ਦੱਸਦੇ ਕਿ ਮਾਮਲਾ ਲੁਧਿਆਣਾ ਦੇ ਥਾਣਾ ਜਮਾਲਪੁਰ ਤੋਂ ਸਾਹਮਣੇ ਆਉਂਦਾ ਹੈ, ਜਿੱਥੇ ਕਿ ਕੇਸ ਨਾਲ ਸੰਬੰਧਿਤ ਮੁਲਜ਼ਮ ਨੂੰ ਜਦੋਂ ਰਿਕਵਰੀ ਦੀ ਘ.ਟ.ਨਾ ਵਾਲੀ ਥਾਂ ਤੇ ਲਿਆਇਆ ਜਾਂਦਾ ਹੈ ਤਾਂ ਮੌਕੇ ਦਾ ਫਾਇਦਾ ਚੁੱਕਦੇ ਫਰਾਰ ਹੋ ਜਾਂਦਾ ਹੈ। ਪੁਲਿਸ ਨੇ ਪਿੱਛਾ ਕਰ ਉਸ ਨੂੰ ਫੜਨ ਦੀ ਕੋਸ਼ਿਸ਼ ਕੀਤੀ ਅਤੇ ਫੜਿਆ ਜਾਂਦਾ ਹੈ। ਜੀ ਹਾਂ, ਸਾਰੀ ਘ.ਟ.ਨਾ CCTV ਕੈਮਰੇ 'ਚ ਕੈਦ ਹੋ ਜਾਂਦੀ ਹੈ। ਮਾਮਲਾ ਲੁਧਿਆਣਾ ਦੇ ਬੱਸ ਸਟੈਂਡ ਨਜ਼ਦੀਕ ਤੋਂ ਸਾਹਮਣੇ ਆਉਂਦਾ ਹੈ, ਜਿੱਥੇ 2 ਦਿਨ ਪਹਿਲਾਂ ਇੱਕ ਮੁਲਜ਼ਮ ਨੂੰ ਰਿਕਵਰੀ ਦੇ ਲਈ ਘ.ਟ.ਨਾ ਵਾਲੀ ਥਾਂ ਤੇ ਲਿਆਂਦਾ ਗਿਆ ਸੀ। ਇੱਥੇ ਮੁਲਜ਼ਮ ਆਪਣਾ ਹੱਥ ਛੁਡਾ ਕੇ ਪੁਲਿਸ ਤੋਂ ਭੱਜ ਗਿਆ। ਇਸ ਦੌਰਾਨ ਪੁਲਿਸ ਨੇ ਆਰੋਪੀ ਦਾ ਪਿੱਛਾ ਕਰਦੇ ਹੋਏ ਕੜੀ ਮੁਸ਼ੱਕਤ ਤੋਂ ਬਾਅਦ ਉਸ ਨੂੰ ਕਾਬੂ ਕੀਤਾ ਹੈ। ਦੱਸ ਦਈਏ ਕਿ ਥਾਣਾ ਜਮਾਲਪੁਰ ਦੇ ਕੇਸ ਦੇ ਅਧੀਨ ਉਸ ਨੂੰ ਫੜਿਆ ਗਿਆ ਸੀ, ਜਿਸ ਤੋਂ ਬਾਅਦ ਇਸ ਵਿਚਾਲੇ ਪੁਲਿਸ ਨੂੰ ਚਕਮਾ ਦੇ ਕੇ ਉਹ ਫਰਾਰ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ। ਪੁਲਿਸ ਨੇ ਕੜੀ ਮੁਸ਼ੱਕਤ ਤੋਂ ਬਾਅਦ ਇਸ ਨੂੰ ਕਾਬੂ ਕੀਤਾ। CCTV footage ਸਾਹਮਣੇ ਆਈ ਹੈ।
ਇੱਕ ਜੋ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਇਹ 3 ਕੁ ਦਿਨ ਪਹਿਲਾਂ ਦੀ ਗੱਲ ਹੈ। ਇਹ ਬੰਦਾ ਜੋ ਇਹ ਲੜਕਾ ਜੋ ਵੀਡੀਓ 'ਚ ਦਿਖਾਈ ਦੇ ਰਿਹਾ, ਇਸ ਤੇ ਇੱਕ ਪਰਚਾ ਦਰਜ, ਮਾਮਲਾ ਦਰਜ ਸੀਗਾ ਥਾਣਾ ਜਮਾਲਪੁਰ ਵਿਖੇ। ਇਸ ਨੂੰ ਕੁਝ ਫਰਦਰ ਇੰਟਰੋਗੇਸ਼ਨ ਲਈ, ਫਰਦਰ ਰਿਕਵਰੀ ਲਈ ਇਸ ਨੂੰ ਇੱਥੇ ਲਿਆਏ ਸੀਗੇ। ਇਹ ਬਰੀਫ ਮੋਮੈਂਟ ਲਈ ਇਹਨੇ ਹੱਥ ਛੁਡਾਇਆ ਤੇ ਕਿਸੇ ਪਾਸੇ ਐਬਸਕੌਂਡ ਕਰਨ ਦੀ ਕੋਸ਼ਿਸ਼ ਕੀਤੀ, ਬਟ ਇਹਨੂੰ ਇਮੀਡੀਏਟਲੀ ਨੈਬ ਕਰ ਲਿਆ ਗਿਆ and he is under arrest.
Sir, ਇਹ ਜੋ ਹੈ ਉੱਥੇ ਜਦੋਂ ਭੱਜਿਆ, ਫਿਰ ਨਾਲੋਂ ਨਾਲ ਹੀ ਫੜਿਆ ਗਿਆ ਜਾਂ ਕਿਤੇ ਦੂਰ ਹੀ?
ਨਾਲੋਂ ਨਾਲ ਹੀ ਫੜਿਆ ਗਿਆ।
ਨਾਲ ਨਾਲ ਫੜਿਆ।
ਹਾਂਜੀ।
ਸਰ, ਕੋਈ ਕੇਸ ਦੇ ਵਿੱਚ ਇਹਨੂੰ ਕਿਤੇ ਲੈ ਕੇ ਜਾ ਰਹੇ ਸੀ ਜਾਂ ਕਿੱਦਾਂ?
ਹਾਂਜੀ, ਮਤਲਬ ਫਰਦਰ ਜਿਵੇਂ ਆਪਾਂ ਕਿਤੇ ਫਰਦਰ ਰਿਕਵਰੀ ਕਰਨੀ ਹੋਵੇ, ਨਿਸ਼ਾਨਦੇਹੀ ਕਰਾਉਣੀ ਹੋਵੇ, ਤਾਂ ਇਦਾਂ ਲਈ ਉਹਨੂੰ ਲੈ ਕੇ ਆਏ ਸੀ।
ਸਰ, ਕਿਹੜੇ ਥਾਣੇ ਨਾਲ ਹੈ ਤੁਸੀਂ?
ਇਹ ਥਾਣਾ ਜਮਾਲਪੁਰ ਦਾ ਮਸਲਾ ਹੈ ਜੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।